ਦੇ ਪਿਤਾ ਬਲਕੌਰ ਸਿੱਧੂ ਦੇ ਵੱਲੋਂ ਜਿਹੜਾ ਹੈ ਡੀਜੀਪੀ ਮਹਾਰਾਸ਼ਟਰ ਨੂੰ ਅਤੇ ਜੂਹੂ ਪੁਲਿਸ ਸਟੇਸ਼ਨ ਨੂੰ ਸ਼ਿਕਾਇਤ ਦਿੱਤੀ ਗਈ ਹੈ। BBC world service ਦੇ ਵੱਲੋਂ 11 ਜੂਨ ਨੂੰ ਸਿੱਧੂ ਮੂਸੇਵਾਲੇ ਤੇ ਬਣਾਈ ਗਈ ਦਸਤਾਵੇਜ਼ੀ ਨੂੰ ਰੋਕਿਆ ਜਾਵੇ, ਇਸ ਦੀ ਸ਼ਿਕਾਇਤ ਕੀਤੀ ਗਈ। ਸਿੱਧੂ ਮੂਸੇਵਾਲੇ ਦੇ ਪਿਤਾ ਨੇ ਸ਼ਿਕਾਇਤ ਦੇ ਵਿੱਚ ਲਿਖਿਆ ਹੈ ਕਿ BBC channel 11 ਜੂਨ ਨੂੰ ਦੁਪਹਿਰ 3 ਵਜੇ ਜੂਹੂ ਦੇ ਵਿੱਚ ਇੱਕ ਪ੍ਰੋਗਰਾਮ ਦਾ ਆਯੋਜਨ ਕਰ ਰਿਹਾ ਹੈ, ਜਿੱਥੇ ਕਿ ਲੋਕਾਂ ਨੂੰ ਸੱਦਾ ਭੇਜੇ ਗਏ ਨੇ ਅਤੇ ਇਸ ਦੇ ਵਿੱਚ ਦਸਤਾਵੇਜ਼ੀ ਦੇ ਵਿੱਚ ਦਾਅਵਾ ਕੀਤਾ ਜਾ ਰਿਹਾ ਹੈ ਕਿ ਸਿੱਧੂ ਮੂਸੇਵਾਲੇ ਦੀਆਂ ਜਿਹੜੀਆਂ ਉਹ ਗੱਲਾਂ ਦਿਖਾਈਆਂ ਜਾਣਗੀਆਂ ਜੋ ਹੁਣ ਤੱਕ ਕਿਸੇ ਵੀ ਜਿਹੜਾ ਹੈ ਕਿਤੇ ਵੀ ਪ੍ਰਕਾਸ਼ਿਤ ਨਹੀਂ ਹੋਈਆਂ ਨੇ। ਇਹ ਦਸਤਾਵੇਜ਼ੀ ਸਿੱਧੂ ਮੂਸੇਵਾਲੇ ਦੇ ਜੀਵਨ ਤੇ ਭੇਦ ਅਤੇ ਕਤਲ ਤੇ ਆਧਾਰਿਤ ਹੋਵੇਗਾ। ਸਿੱਧੂ ਮੂਸੇਵਾਲੇ ਦੇ ਪਿਤਾ ਨੇ ਕਿਹਾ ਹੈ ਕਿ ਉਹਨਾਂ ਦੇ ਪੁੱਤਰ ਦੀ ਦਸਤਾਵੇਜ਼ੀ ਦੇ ਲਈ ਕਿਸੇ ਨੂੰ ਵੀ ਇਜਾਜ਼ਤ ਜਿਹੜਾ ਹੈ ਉਹ ਕਿਸੇ ਦੇ ਵੱਲੋਂ ਵੀ ਇਜਾਜ਼ਤ ਨਹੀਂ ਲਈ ਗਈ। ਦਸਤਾਵੇਜ਼ ਜਿਹੜੀ ਹੈ ਉਹ ਸਿੱਧੂ ਮੂਸੇਵਾਲੇ ਕਤਲ ਕੇਸ ਦੇ ਵਿੱਚ ਵਿਗਾੜ ਸਕਦੀ ਹੈ। ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਦਾ ਇਹ ਦਾਅਵਾ ਹੈ ਕਿ ਉਹਨਾਂ ਦੇ ਪੁੱਤਰ ਦੇ ਕਤਲ ਲਈ FIR ਦੇ ਵਿੱਚ ਸ਼ਾਮਲ ਲੋਕ ਹੀ ਦੋਸ਼ੀ ਨੇ। BBC ਨੇ ਉਹਨਾਂ ਦਾ ਇੰਟਰਵਿਊ ਵੀ ਲਿਆ ਹੈ ਅਤੇ ਇਸੇ ਦੇ ਲਈ ਉਹਨਾਂ ਨੇ ਡੀਜੀਪੀ ਮਹਾਰਾਸ਼ਟਰ ਅਤੇ ਜੂਹੂ ਪੁਲਿਸ ਸਟੇਸ਼ਨ ਦੇ ਵਿੱਚ ਸ਼ਿਕਾਇਤ ਦਰਜ ਕਰਾਈ ਹੈ। ਉਹਨਾਂ ਕਿਹਾ ਹੈ ਕਿ ਉਹ ਸੋਮਵਾਰ ਨੂੰ ਅਦਾਲਤ ਦੇ ਵਿੱਚ ਵੀ ਜਾਣਗੇ ਤੇ ਨਾਲ ਹੀ ਆਪਣੇ ਪੁੱਤਰ ਦੀ ਵਿਰਾਸਤ ਨੂੰ ਵਿਗਾੜਨ ਦੀ ਕੋਸ਼ਿਸ਼ ਉਹਨਾਂ ਦੀ ਉਹ ਜਿਹੜੀ ਹੈ BBC ਦੇ ਵੱਲੋਂ ਕੀਤੀ ਜਾ ਸਕਦੀ ਹੈ। ਇਸ ਨੂੰ ਲੈ ਕੇ ਉਹਨਾਂ ਦੇ ਵੱਲੋਂ ਇਹ ਸ਼ਿਕਾਇਤ ਦਰਜ ਕਰਾਈ ਗਈ ਹੈ।
ਮਾਮਲਾ ਬੇਟਾ ਇਹ ਸੀਗਾ ਵੀ ਅਸੀਂ ਇਹ 2023 ਤੋਂ ਇੱਕ ਡਾਕੂਮੈਂਟਰੀ ਬਣਾਉਣ ਲਈ ਵਿਦਆਊਟ ਪਰਮਿਸ਼ਨ, ਨਾ ਕਿਸੇ ਕੋਈ ਪੁੱਛਗਿੱਛ ਤੋਂ ਬਿਨਾਂ ਲੱਗੇ ਹੋਏ ਸੀ। ਮੈਂ ਯੂਕੇ ਗਿਆ, ਮੈਂ ਇਹਨਾਂ ਦੇ ਹੈੱਡਕੁਆਟਰ ਤੇ ਜਾ ਕੇ ਵੀ ਮਨਾ ਕਰਕੇ ਆਇਆ ਵੀ ਸਾਡਾ ਹਾਲੇ ਕੋਈ ਡਾਕੂਮੈਂਟਰੀ ਦਾ, ਕਿਸੇ ਫਿਲਮ ਦਾ, ਕਿਸੇ ਕਿਤਾਬ ਦਾ ਕੋਈ ਮਨ ਨਹੀਂ ਹੈਗਾ। ਵਜ੍ਹਾ ਇਹ ਸੀ ਵੀ ਸਾਡਾ ਚੱਲ ਰਿਹਾ ਟ੍ਰਾਇਲ, ਤੁਸੀਂ ਵੀ ਇਨਵੈਸਟੀਗੇਸ਼ਨ ਦੇ ਆਧਾਰ ਦੇ ਉੱਤੇ ਡਾਕੂਮੈਂਟਰੀ ਕਰੋਗੇ ਔਰ ਜਿਹੜੀ ਸਾਡੀ ਸਿੱਟ ਹੈ ਜਿਹੜੀ ਉਹਨੇ ਹੁਣ ਤੱਕ ਜਿਹੜੇ ਚਲਾਨ ਪੇਸ਼ ਕੀਤੇ, ਅਸੀਂ ਉਹਦੇ ਆਧਾਰ ਦੇ ਉੱਤੇ ਅਦਾਲਤ ਦੇ ਵਿੱਚ ਆਪਣਾ ਪੱਖ ਰੱਖਣਾ। ਤਾਂ ਇਹ ਨਾ ਹੋਵੇ ਵੀ ਤੁਸੀਂ ਤੁਹਾਡੇ ਤੱਥ ਹੈ ਜਿਹੜੇ ਉਹ ਸਾਡੇ ਅਦਾਲਤ ਦੇ ਵਿੱਚ ਦੋਸ਼ੀਆਂ ਲਈ ਸਹਾਈ ਹੋ ਜਾਣ ਕਿਤੇ, ਕਿਉਂਕਿ ਜਿਹੜੀ ਵੀ ਪੁਲਿਸ ਦੀ ਇਨਵੈਸਟੀਗੇਸ਼ਨ ਹੈ ਅਸੀਂ ਉਹਦੇ ਨਾਲ ਐਗਰੀ ਕਰਦੇ ਹਾਂ। ਪਹਿਲਾਂ ਅਸੀਂ ਉਹ ਟ੍ਰਾਇਲ ਨੂੰ ਪੂਰਾ ਹੋ ਲੈਣ ਦਿਓ, ਉਹਦੇ ਬਾਅਦ ਦੇ ਵਿੱਚ ਤੁਸੀਂ ਕੋਈ ਡਾਕੂਮੈਂਟਰੀ ਜਾਂ ਕੋਈ ਕਿਤਾਬ ਜਾਂ ਕੋਈ ਫਿਲਮ ਜੋ ਵੀ ਹੋਣਾ, ਅਸੀਂ ਵੀ ਚਾਹਾਂਗੇ ਵੀ ਉਹ ਬਣਨੀ ਚਾਹੀਦੀ ਹੈ ਤਾਂ ਉਹ ਬਣਾਵਾਂਗੇ ਅਸੀਂ, ਪੂਰਾ ਤੁਹਾਨੂੰ ਆਪਣਾ ਸਹਿਯੋਗ ਵੀ ਕਰਾਂਗੇ ਹਰ ਪੱਖ ਤੋਂ। ਪਰੰਤੂ ਉਹ ਪਤਾ ਨਹੀਂ ਉਹਨਾਂ ਦਾ ਕੀ ਲਾਲਚ ਹੈ, ਕੀ ਚੱਕਰ ਹੈ, ਉਹਨਾਂ ਨੇ ਸਾਡੀ ਬਿਲਕੁਲ ਪਰਵਾਹ ਕਰਨ ਦੀ ਨਹੀਂ ਕੀਤੀ ਹੈਗੀ ਕਿਸੇ ਗੱਲ ਦੀ ਔਰ ਸਾਨੂੰ ਜਗ੍ਹਾ ਜਗ੍ਹਾ ਤੋਂ ਮੈਨੂੰ ਅਪਰੋਚ ਕਰਵਾਉਣ ਦੀ ਕੋਸ਼ਿਸ਼ ਕੀਤੀ ਹੈ ਵੀ ਤੁਸੀਂ ਨੂੰ ਐਂ ਕਰੋ। ਅਸੀਂ ਹਰ ਇੱਕ ਨੂੰ, ਭਾਵੇਂ ਕੋਈ ਅਪਰੋਚ ਕਿੰਨੀ ਵੀ ਵੱਡੀ ਸੀ, ਛੋਟੀ ਸੀ, ਅਸੀਂ ਹਰ ਇੱਕ ਨੂੰ ਨਿਮਰਤਾ ਸਹਿਤ ਬੇਨਤੀ ਕੀਤੀ ਵੀ ਸਾਨੂੰ ਕੰਪੈਲ ਨਾ ਕਰੋ, ਇਹ ਕੰਮ ਹਾਲੇ ਨਹੀਂ ਹੋ ਸਕਦਾ, ਅਸੀਂ ਆਫਟਰ ਟ੍ਰਾਇਲ ਹੀ ਇਹਦੇ ਬਾਰੇ ਸੋਚ ਸਕਦੇ ਹਾਂ। ਅੱਛਾ, ਅਗਲੀ ਗੱਲ ਰਹੇਗੀ ਵੀ ਜਿੰਨਾ ਲੋਕਾਂ ਨੂੰ ਉਹਨਾਂ ਨੇ ਇੰਟਰੋਡਿਊਸ ਕੀਤਾ, ਉਹਦੇ ਵਿੱਚ ਜਿੰਨਾ ਜਿੰਨਾ ਸਵਾਲ ਜਵਾਬ ਕੀਤੇ ਨੇ, ਇੰਟਰਵਿਊਆਂ ਕੀਤੀਆਂ ਨੇ, ਉਹ ਕਹਿੰਦੇ ਨੇ ਵੀ ਸਿੱਧੂ ਦੇ ਫਰੈਂਡ।
ਪਰ ਅਸੀਂ ਤਾਂ ਇਹੋ ਜਿਹੇ ਫਰੈਂਡ ਨੂੰ ਹਾਲੇ ਤੱਕ ਜਾਣਦੇ ਨਹੀਂ ਵੀ ਕਿ ਇਹੋ ਜਿਹੇ ਕਿਹੜੇ ਫਰੈਂਡ ਸੀ ਜਿਹੜੇ ਸਿੱਧੂ ਦੇ ਵੀ, ਜਿਹੜੇ ਨੂੰ ਸਿੱਧੂ ਜਾਣਦਾ ਸੀ, ਅਸੀਂ ਨਹੀਂ ਜਾਣਦੇ। ਪਰੰਤੂ ਮੈਨੂੰ ਤਾਂ ਇੱਥੋਂ ਤੱਕ ਵੀ ਪਤਾ ਲੱਗਿਆ ਵੀ ਉਹਨਾਂ ਨੇ FIR ਦੇ ਵਿੱਚ ਨਾਮਜ਼ਦ ਲੋਕਾਂ ਦੀਆਂ ਇੰਟਰਵਿਊ ਵੀ ਕੀਤੀਆਂ ਨੇ। ਤਾਂ ਤੁਸੀਂ ਦੇਖ ਲਓ ਵੀ ਇਹੋ ਜਿਹੀ ਡਾਕੂਮੈਂਟਰੀ ਤੋਂ ਅਸੀਂ ਜਿਹੜੀ ਇਹਦੀ ਸਕਰੀਨਿੰਗ ਉਹਨਾਂ ਨੇ ਪਬਲਿਕਲੀ ਰੱਖੀ ਹੈ, ਉਹਦੇ ਤੋਂ ਕੀ ਉਮੀਦ ਕਰ ਸਕਦੇ ਹਾਂ? ਤਾਂ ਸਾਡੇ ਕੋਲੇ ਬਸ ਇਹੀ ਚਾਰਾ ਸੀ, ਅਸੀਂ ਜੋ ਕਾਨੂੰਨਨ ਕਾਰਵਾਈ ਹੈ ਉਹਦੇ ਲਈ ਉਹਨਾਂ ਨੂੰ ਨੋਟਿਸ ਕੀਤਾ, ਉਸ ਅਦਾਰੇ ਨੂੰ ਨੋਟਿਸ ਕੀਤੇ ਨੇ ਤੇ ਕੱਲ੍ਹ ਸੋਮਵਾਰ ਹੈ ਤੇ ਕੱਲ੍ਹ ਨੂੰ ਅਸੀਂ ਕੋਸ਼ਿਸ਼ ਕਰਾਂਗੇ ਵੀ ਜੇ ਮਾਨਯੋਗ ਅਦਾਲਤ ਖੁੱਲ੍ਹਦੀ ਹੈ ਤਾਂ ਉਹ ਤੋਂ ਪਹਿਲਾਂ ਉੱਥੇ ਵੀ ਅਸੀਂ ਕੰਪਲੇਂਟ ਫਾਈਲ ਕਰੀਏ ਆਪਣੀ।
ਤੁਹਾਨੂੰ ਨਹੀਂ ਲੱਗਦਾ ਵੀ ਸਿੱਧੂ ਦੀ ਲੈਗੇਸੀ ਨੂੰ ਧੱਕਾ ਪਹੁੰਚਾਉਣ ਦੀਆਂ ਜਿਹੜੀਆਂ ਗੱਲਾਂ ਹੋ ਰਹੀਆਂ ਹਰ ਪਾਸਿਓਂ, ਸਿੱਧੂ ਅਗਰ ਕੋਈ ਕ੍ਰਿਮੀਨਲ ਵੀ ਫੜਿਆ
ਮੈਂ ਕਿਹਾ ਜੀ, ਮੈਂ ਤੁਹਾਨੂੰ ਇਹ ਗੱਲ ਦੱਸ ਰਿਹਾ, ਮੈਂ ਇਸ ਪੱਖ ਤੋਂ ਇੰਨਾ ਜ਼ਿਆਦਾ ਪਰੇਸ਼ਾਨ ਹਾਂ ਵੀ ਇੰਨੇ ਲੋਕ ਸਾਨੂੰ ਚਿੰਬੜੇ ਹੋਏ ਚਾਰ ਚੁਫੇਰੇ ਤੋਂ, ਕੋਈ ਕਿਤਾਬ ਦੇ ਰੂਪ 'ਚ, ਕੋਈ ਫਿਲਮ ਦੇ ਰੂਪ 'ਚ, ਕੋਈ ਡਾਕੂਮੈਂਟਰੀ ਦੇ ਰੂਪ ਦੇ ਵਿੱਚ। ਯਾਰ ਇੰਨੇ ਕਾਹਲੇ ਕਿਉਂ ਹੋਏ ਨੇ, ਮੈਨੂੰ ਸਮਝ ਨਹੀਂ ਆਉਂਦੀ। ਕੀ ਉਹਨਾਂ ਦੇ ਪਰਿਵਾਰ ਨਹੀਂ ਹੈ? ਕੀ ਉਹਨਾਂ ਨੂੰ ਜੇ ਉਹਨਾਂ ਦੇ ਪਰਿਵਾਰ ਦੇ ਵਿੱਚ ਇੰਨਾ ਵੱਡਾ ਕੋਈ ਹਾਦਸਾ ਹੋ ਜੇ, ਕੀ ਉਹ ਪਰਿਵਾਰ ਨੂੰ ਥੋੜ੍ਹਾ ਸਮਾਂ ਦੇਣ 'ਚ ਵੀ ਗੁਰੇਜ਼ ਨਹੀਂ ਕਰ ਰਹੇ? ਯਾਰ ਮੈਨੂੰ ਸਮਝ ਨਹੀਂ ਆਉਂਦੀ ਇਸ ਗੱਲ ਦੀ ਵੀ ਐਡੀ ਕੀ ਜਲਦੀ ਹੈ।